ਤੇ ਰਕੇਸ਼ ਮੇਰੇ ਕੋਲ 2019 ਚੋਂ ਆਇਆ ਸੀ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ। ਤੇ ਉੱਥੇ ਇਹ ਰਿਹਾ, ਆ ਕੇ ਆਂਦੇ ਉੱਥੇ ਰਿਹਾ 3 ਮਹੀਨੇ। 3 ਮਹੀਨੇ ਆ ਕੇ ਇਹਨੇ ਫਿਰ ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ 23 ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ। ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਉਹ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਭਾਟੀਆ ਨਰਸਿੰਗ, ਭਾਟੀਆ ਨਿਊ ਸਾਈਕੈਟ੍ਰਿਕ, ਇਹ 2023 ਦੀ, 2023 ਜੂਨ ਦੀ, ਹੈ ਨਾ, 2023 ਅਕਤੂਬਰ ਦੀ। ਉੱਥੇ 7 ਦਿਨ ਰਿਹਾ, ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਭਰ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ 2025 ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, "ਰਾਜੇ, ਤੂੰ ਕਿਉਂ ਇਸ ਤਰ੍ਹਾਂ ਬੇਟਾ ਬੋਲਣਾ? ਸਵਾ ਸਾਲ ਤੂੰ ਬੜਾ ਠੀਕ ਰਿਹਾ।" "ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ।" ਮੈਂ ਕਿਹਾ, "ਅੱਛਾ।" ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਮੈਨੂੰ ਆਪਣਾ ਇਹਨੇ ਇੰਨਾ Torture ਕਰਨਾ, ਦਿਨ ਚੜ੍ਹਨਾ 4-5 ਵਜੇ ਮੈਨੂੰ "ਉੱਠ, ਉੱਠ", ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ Torture, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਗਾਲ ਕੱਢੀ। ਤੇ ਫਿਰ ਮੈਂ ਕਿਹਾ, ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੇ ਇਹਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ, ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਹੈਗਾ ਨਿਊਰੋ ਦਾ ਡਾਕਟਰ, ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ। ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਭਾਟੀਆ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ECG ਵੀ ਕੀਤੀ, ਉਹ ਵੀ ਕੀਤੀ, ਕਹਿੰਦੇ, "ਆਂਟੀ, ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ।" ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨਾ ਇੰਨੇ ਮੈਨੂੰ Torture, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਇਹ 'ਚ, ਸ਼ਰੂਪਨਖਾ ਡੁੱਬ ਮਰ ਇਹਦੇ 'ਚ। ਮੈਂ ਕਿਹਾ, ਅੱਛਾ, ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ, ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, "ਹੈਲੋ, ਹਾਂ, ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ।" ਉਹਨੂੰ ਗਾਲਾਂ ਕੱਢ ਕੱਢ ਕੇ, "ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ? ਆ ਬਚਾ ਹੁਣ ਆਪਣੀ ਮਾਂ ਨੂੰ।" ਤੇ ਮੈਂ ਕਹਿਣਾ, "ਰਘੂ ਨਾ ਆਈਂ, ਇਹ ਬੜਾ ਤਾਕਤਵਰ ਹੈ, ਵੀ ਤੇਰੀਆਂ," ਕਹਿੰਦਾ ਸੀ, "ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।" ਰਾਘਵ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਹੈ।
ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਲੱਗੇ ਕਿ ਮੈਂ ਮਰ ਹੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਤੇ ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਇਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।